ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ,
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਹੱਟੀਓਂ ਮੁੱਲ ਨਹੀਂ ਮਿਲਦੇ, ਹੱਟੀਓਂ ਮੁੱਲ ਨਹੀਂ ਮਿਲਦੇ,
ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ, ਹੱਟੀਓਂ ਮੁੱਲ ਨਹੀਂ ਮਿਲਦੇ, ਮੁੱਲ ਨਹੀਂ ਮਿਲਦੇ, ਹੱਟੀਓਂ ਮੁੱਲ ਨਹੀਂ ਮਿਲਦੇ,
ਹੱਟੀਓਂ ਹੱਟੀਓਂ ਮੁੱਲ ਨਹੀਂ ਮਿਲਦੇ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ, ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ ਓਏ।
ਫਰੀਦਾ ਕਿੱਥੇ ਤੰਡੇ
ਮਾਪਿਆਂ ਜਿੰਨੀ ਪੂਜਾ ਓਏ,
ਪਾਸੋਂ ਲੱਦ ਗਏ,
ਅਜੇ ਨਾ ਪਤੀਣ ਹੋਏ।
ਸਤਿਕਾਰਯੋਗ।
ਪਰ ਜਿਹੜਾ ਮਨੁੱਖ ਸਵਾਸਾਂ ਦਾ ਦਸਵੰਧ ਕੱਢਦਾ ਹੈ, ਪਰਮਾਤਮਾ ਦੇ ਨਾਮ ਦਾ ਦਸਵੰਧ ਕੱਢਦਾ ਹੈ, ਉਹਨੂੰ ਨਾ ਕੋਈ ਬਿਮਾਰੀ, ਨਾ ਕੋਈ ਥਾਣੇ ਦਰਬਾਰੇ, ਨਾ ਕਿਸੇ ਪਾਸੇ ਹੋਰ। ਫਿਰ ਉਹ ਮਹਾਰਾਜ ਕਹਿੰਦੇ ਕਿ ਜਿਹੜਾ ਨਾ ਸਹੀ ਢੰਗ ਦੇ ਨਾਲ ਢਾਈ ਘੰਟੇ ਪਰਮਾਤਮਾ ਦਾ ਨਾਮ ਜਪਦਾ, ਇੱਕ ਘੜੀ ਅੱਧੀ ਘੜੀ ਆਧੀ ਹੂੰ ਤੇ ਆਦ, ਭਗਤ ਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇਸ ਕਰਕੇ ਮਹਾਰਾਜ ਜੀ ਕਹਿਣ ਲੱਗੇ, ਸਾਡੇ ਵੱਡਿਆਂ ਨੇ ਜਪਿਆ, ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਅੱਜ। ਅੱਜ ਉਹ ਮਹਾਂਪੁਰਖਾਂ ਦੀਆਂ ਗੱਲਾਂ ਕਰਦੇ ਹਾਂ, ਸੰਤ ਅਤਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਵਾਲਿਆਂ ਦੀਆਂ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਨੰਦ ਸਿੰਘ ਬਾਬੇ ਨਾਨਕਸਰ ਵਾਲੇ, ਜਿਨ੍ਹਾਂ ਨੇ ਤਪੱਸਿਆ ਕੀਤੀ, ਬੰਦਗੀ ਕੀਤੀ ਔਖਾਈ ਦੇ ਨਾਲ। ਭਾਵ ਜੇ ਕਹੀਏ ਵੀ ਸੌਖੇ ਹੋ ਕੇ ਪਰਮਾਤਮਾ ਦਾ ਨਾਮ ਵਿਹਲੇ ਹੋ ਕੇ ਜਪ ਲਾਂਗੇ, ਮਹਾਰਾਜ ਕਹਿੰਦੇ ਫੇਰ ਨਹੀਂ ਜਪਿਆ ਜਾਂਦਾ ਹੈ। ਇਸ ਸਰੀਰ ਨੂੰ ਜਿਹੜਾ ਨਾ ਔਖਾਈ ਦੇਣੀ, ਸਖਤਾਈ ਕਰਨੀ ਸਰੀਰ ਦੇ ਨਾਲ, ਫਿਰ ਕਿਤੇ ਜਾ ਕੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਧਰੂ ਹੱਸਦਾ ਘਰ ਆਇਆ, ਮਾਂ ਨੇ ਬੰਦਗੀ ਕਰਾਤੀ ਧਰੂ ਦੀ ਮਾਰਕ ਨੇ। ਉਸ ਧਰੂ ਦੀ ਮਾਤਾ ਨੇ ਕਿਹਾ ਪਰਮੇਸ਼ਰ ਅਰਾਧੀਐ। ਜਦੋਂ ਧਰੂ ਦੇ ਦੋ ਚਾਰ ਚਪੇੜਾਂ ਪਈਆਂ ਨਾ ਮੁੱਖ ਉੱਤੇ, ਮਤੇਰ ਮਾਂ ਨੇ ਮਾਰਿਆ, ਨਾਲੇ ਮਾਸੀ ਸੀ, ਸਕੀ ਮਾਸੀ, ਧਰੂ ਬਾਰਕੇ ਦੀ ਸਕੀ ਮਾਂ ਮਾਸੀ ਸੀ, ਉਸ ਮਾਂ ਦੀ ਭੈਣ ਸੀ। ਰਾਜੇ ਨੇ ਦੂਸਰਾ ਵਿਆਹ ਕਰਵਾ ਲਿਆ ਤੇ ਉਸ ਧਰੂ ਬਾਰਕੇ ਦੇ ਮੁੱਖ ਉੱਤੇ ਚਪੇੜਾਂ ਪਈਆਂ ਤੇ ਆ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ ਪਰਮੇਸ਼ਰ ਅਰਾਧੀਐ ਜਿਦੂ ਹੋਈਐ ਪਤਿਤ ਪਨੀਤਾ। ਕਹਿਣ ਲੱਗਿਆ ਜਿਹੜੇ ਇਹ ਮੇਰੇ ਅੱਜ ਦੁਸ਼ਮਣ ਬਣੇ ਪਏ ਨੇ, ਦੁਸ਼ਮਣ ਬਣੇ ਨੇ, ਇਹ ਮਿੱਤਰ ਕਿਵੇਂ ਬਣੇ? ਸ਼ਤਰੂ ਤੇ ਸਭ ਹੋਵਣ ਮੀਤਾ। ਮਾਤਾ, ਇਹ ਜਿਹੜੇ ਸ਼ਤਰੂ ਤੋਂ ਭਾਵ ਦੁਸ਼ਮਣ ਬਣੇ ਬੈਠੇ ਨੇ ਮੇਰੇ, ਇਹ ਮੇਰੇ ਮਿੱਤਰ ਕਿਵੇਂ ਬਣਨਗੇ? ਫਿਰ ਮਾਂ ਨੇ ਆਖਿਆ, ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪਨੀਤਾ। ਧਰੂ ਵਰ ਗਿਆ, ਤੇਰੇ ਮਿੱਤਰ ਤਾਂ ਬਣ ਜਾਣਗੇ, ਪਰ ਤੈਨੂੰ ਇੱਕ ਕੰਮ ਕਰਨਾ ਪਊਗਾ। ਉਹ ਕਿਹੜਾ?
ਕਹਿਣ ਲੱਗੀ, ਪੁੱਤਰਾ ਤੈਨੂੰ ਬੰਦਗੀ ਕਰਨੀ ਪਊਗੀ ਪਰਮਾਤਮਾ ਦੀ, ਨਾਲੇ ਤਾਂ ਤੇਰੇ ਦੁਸ਼ਮਣ ਮਿੱਤਰ ਬਣ ਜਾਣਗੇ, ਤੇ ਦੂਸਰੀ ਗੱਲ ਰਹੀ ਜਿਹੜੇ ਅੱਜ ਤੇਰੇ ਨਾਲ ਇਸ ਤਰ੍ਹਾਂ ਕਰਦੇ ਨੇ, ਦੁਰਵਿਵਹਾਰ ਕਰਦੇ ਨੇ, ਇਹ ਤੇਰੇ ਮਿੱਤਰ ਬਣ ਜਾਣਗੇ, ਸਖਾ ਬਣ ਜਾਣਗੇ। ਮਾਂ ਨੇ ਚਿਟਕ ਲਾ ਦਿੱਤੀ। ਕੋਈ ਪੁੱਤਰ ਸੀ, ਛੰਨ ਵਿੱਚ ਰਹਿੰਦੀ ਸੀ ਮਾਂ, ਤੇ ਮਾਂ ਦੇ ਕੋਲੇ ਦੁੱਖ ਬਹੁਤ ਸੀ, ਬੜੇ ਦੁੱਖ ਸੀ। ਮਹਾਰਾਜ ਜੀ ਕਹਿਣ ਲੱਗੇ ਇੰਨੇ ਕੁ ਦੁੱਖ ਸੀ, ਨਾਲੇ ਉਹ ਪਰਮਾਤਮਾ ਨੂੰ ਉਲਾਂਭੇ ਵੀ ਦਿੰਦੀ ਹੈ। ਮੈਂ ਰਾਜਿਆਂ ਦੇ ਘਰ ਵਿਆਹੀ ਹੋਈ, ਰਾਜੇ ਦੀ ਪੁੱਤਰੀ ਹੋਵਾਂ, ਰਾਜੇ ਰਾਜਾ ਮੈਨੂੰ ਵਿਆਹ ਕੇ ਲਿਆਇਆ ਹੈ, ਇਹ ਏਡੇ ਵੱਡੇ ਦੁੱਖ ਕਿਵੇਂ ਆਏ ਨੇ? ਹੱਥ ਵਿੱਚ ਵੱਡਾ ਸਾਰਾ ਸੋਟਾ ਫੜਿਆ ਹੈ ਬਾਂਸ ਦਾ, ਤੇ ਕਾਗ ਉਡਾਉਂਦੀ ਫਿਰਦੀ ਹੈ ਸਰੋਵਰ ਦੇ ਆਲੇ ਦੁਆਲੇ, ਚਾਰ ਕੁੰਡੇ ਭਰ ਕੇ ਦੁੱਧ ਦੇ ਰੱਖੇ ਹੋਏ ਨੇ। ਤੇ ਉਸ ਮਤੇਰ ਮਾਂ ਨੇ ਕਹਿ ਦਿੱਤਾ, ਜੇ ਇੱਕ ਵੀ ਦੁੱਧ ਦੀ ਘੁੱਟ ਚੁੰਝ ਭਰ ਕੇ ਲੈ ਗਏ, ਤੇਰਾ ਖੂਨ ਪਾਇਆ ਜਾਊਗਾ ਉਹਨਾਂ ਦੇ ਵਿੱਚ। ਤੇ ਕਿਤੇ ਉਧਰਲੇ ਪਾਸੇ ਭੱਜ ਕੇ ਜਾਂਦੀ ਹੈ, ਕਿਤੇ ਉਧਰਲੇ ਪਾਸੇ ਭੱਜ ਕੇ ਜਾਂਦੀ ਹੈ, ਤੇ ਨਾਲੇ ਕਹਿੰਦੀ ਹੈ ਪਿਆਰ ਵਿੱਚ ਆ ਕੇ। ਉਸ ਮਾਂ ਨੇ, ਧਰੂਵ ਬਾਲਕੇ ਦੀ ਮਾਂ ਨੇ ਦੁੱਖ ਦੀਆਂ ਘੜੀਆਂ ਵਿੱਚ ਫੇਰ ਵੀ ਕਿਹਾ, ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਮਾਂ ਨੇ ਕਿਹਾ, ਅੱਜ ਮੈਂ ਫਿਰਦੀ ਕਾਗ ਉਡਾਉਂਦੀ, ਰੁੱਸ ਗਈ ਤੂੰ ਮੇਰੀ ਤਕਦੀਰ। ਫਿਰਦੀ ਕਾਗ ਉਡਾਉਂਦੀ, ਰੁੱਸ ਗਈ ਤੂੰ ਮੇਰੀ ਤਕਦੀਰ।
ਕਾਗ ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ। ਅੱਜ ਫਿਰਦੀ ਮੈਂ ਕਾਗ ਉਡਾਉਂਦੀ ਰੁੱਸ ਗਈ
ਤੂੰ ਮੇਰੀ ਤਕਦੀਰ।
ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ। ਫਿਰਦੀ ਮੈਂ ਕਾਗ ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ।
ਅੱਜ ਫਿਰਦੀ ਕਾਗ ਉਡਾਉਂਦੀ, ਰੁੱਸ ਗਈ ਤੂੰ ਮੇਰੀ ਤਕਦੀਰ। ਫਿਰਦੀ ਕਾਗ ਉਡਾਉਂਦੀ, ਰੁੱਸ ਗਈ ਤੂੰ ਮੇਰੀ ਤਕਦੀਰ।
ਫਿਰਦੀ ਮੈਂ ਕਾਗ ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ। ਫਿਰਦੀ ਮੈਂ ਕਾਗ ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ।
ਅੱਜ ਫਿਰਦੀ ਮੈਂ ਕਾਗ ਉਡਾਉਂਦੀ,
ਤੂੰ ਮੇਰੀ ਤਕਦੀਰ। ਮੈਂ ਕਾਗ ਉਡਾਉਂਦੀ ਰੁੱਸ ਗਈ ਤੂੰ ਮੇਰੀ ਤਕਦੀਰ।
ਕਹਿਣ ਲੱਗੇ ਧਰੂ ਵਰਕੇ ਦੀ ਮਾਂ, ਪੁੱਤਰ ਰੋਂਦਾ, ਖੱਦਰ ਦੇ ਪੌਣੇ ਦੇ ਵਿੱਚ ਰੋਟੀ ਬੰਨੀ ਹੋਈ ਸੀ, ਇੱਕ ਪ੍ਰਸ਼ਾਦਾ ਸੁੱਕਿਆ ਜਿਹਾ ਬੰਨਿਆ ਹੋਇਆ ਸੀ, ਉਹੀ ਅੱਧਾ ਕੁ ਮਾਂ ਛਕ ਲੈਂਦੀ ਹੈ, ਅੱਧਾ ਕੁ ਧਰੂ ਵਰਕਾ ਛਕ ਲੈਂਦਾ ਹੈ। ਤੇ ਫਿਰ ਮਾਂ ਨੂੰ ਜਿਹੜਾ ਰੋ ਰੋ ਕੇ ਤੈ ਬੰਦਗੀ ਨਾ ਕੀਤੀ ਰਾਮ ਦੀ। ਓਏ ਬੱਚਿਆ, ਤੈ ਬੰਦਗੀ ਨਾ ਕੀਤੀ ਰਾਮ ਦੀ।
ਬੰਦਗੀ ਨਾ ਕੀਤੀ ਰਾਮ ਦੀ ਪਿਆਰ ਜੀ, ਬੰਦਗੀ ਨਾ ਕੀਤੀ ਰਾਮ ਦੀ।
ਪਿਆਰਿਆ,
ਬੰਦਗੀ ਨਾ ਕੀਤੀ ਰਾਮ ਦੀ ਪਿਆਰਿਆ, ਬੰਦਗੀ ਨਾ ਕੀਤੀ ਰਾਮ ਦੀ।
ਤਾਈਓ ਹੋਇਆ ਸੀ ਨਰਾਦਰ ਤੇਰਾ, ਭਗਤੀ ਨਾ ਕੀਤੀ ਰਾਮ ਦੀ। ਉਹ ਤਾਈਓ ਹੋਇਆ ਸੀ ਨਰਾਦਰ ਤੇਰਾ, ਭਗਤੀ ਨਾ ਕੀਤੀ ਰਾਮ ਦੀ।
ਤਾਈਓ ਹੋਇਆ ਨਰਾਦਰ ਤੇਰਾ, ਬੰਦਗੀ ਨਾ ਕੀਤੀ ਰਾਮ ਦੀ।
ਗੱਜ ਕੇ ਬੋਲੋ ਬਈ।
ਤਾਈਓ ਹੋਇਆ ਨਰਾਦਰ ਤੇਰਾ, ਬੰਦਗੀ ਨਾ ਕੀਤੀ ਰਾਮ ਦੀ। ਤਾਈਓ ਹੋਇਆ ਨਰਾਦਰ ਤੇਰਾ, ਬੰਦਗੀ ਨਾ ਕੀਤੀ ਰਾਮ ਦੀ। ਤਾਈਓ ਹੋਇਆ ਨਰਾਦਰ ਤੇਰਾ, ਬੰਦਗੀ ਨਾ ਕੀਤੀ ਰੱਬ ਦੀ।
ਰਾਜ ਭਾਗ ਚੋਂ ਕੱਢਣ ਦਾ ਕਾਰਨ ਤੇਰੇ ਮੁਖ ਤੇ ਚਪੇੜਾਂ ਪੈਣ ਦਾ ਕਾਰਨ ਹੀ ਹੈ। ਹੁਣ ਧਰੂ ਬਾਰਕਾ ਰਾਤ ਨੂੰ ਸੁੱਤੀ ਪਈ ਹੈ ਮਾਂ, ਹੁਣ ਨੀਂਦ ਨਹੀਂ ਆਉਂਦੀ ਧਰੂ ਬਾਰਕੇ ਨੂੰ। ਕਹਿੰਦਾ ਮੈਂ ਕਦੋਂ ਜਾਵਾਂ, ਜੰਗਲ ਵਿੱਚ ਜਾਵਾਂ, ਰੱਬ ਨੂੰ ਮਿਲਾਂ, ਉਹਨੂੰ ਪੁੱਛਾਂ ਤੇ ਸਾਡੇ ਨਾਲ ਇਹ ਕੀ ਕੀਤਾ, ਸਾਨੂੰ ਰਾਜ ਭਾਗ ਨਹੀਂ ਦਿੱਤਾ। ਤੇ ਧਰੂ ਬਾਰਕਾ ਬਸ ਮਾਂ ਸੌਂ ਗਈ ਤੇ ਧਰੂ ਬਾਰਕਾ ਉੱਠਿਆ ਪੰਜ ਸਾਲ ਦਾ। ਗੁਰਬਾਣੀ ਵਿੱਚ ਲਿਖਿਆ, ਮੱਝ ਕਹਿੰਦੇ ਪਾਂਚ ਬਰਖ ਕੋ ਅਨਾਥ ਧਰੂ ਬਾਰਕ। ਅਨਾਥ ਕਿਉਂ ਲਿਖਿਆ ਹੈ? ਪਿਤਾ ਤਾਂ ਜਿਉਂਦਾ ਸੀ ਪਰ ਪਿਤਾ ਤੋਂ ਅਲੱਗ ਹੋ ਗਿਆ, ਪਿਤਾ ਨੇ ਅਲੱਗ ਕਰ ਦਿੱਤਾ। ਮਾਂ ਦੇ ਕਹਿਣ ਤੇ, ਮਤਰੇਈ ਮਾਂ ਨੇ ਕਹਿਣ ਤੇ ਪਿਤਾ ਤੋਂ ਅਲੱਗ ਹੋ ਗਿਆ ਤੇ ਪਿਤਾ ਤੋਂ ਬਿਨਾਂ ਪੁੱਤਰ ਜਿਹੜਾ ਹੁੰਦਾ ਅਨਾਥ ਹੁੰਦਾ ਹੈ। ਪਾਂਚ ਬਰਖ ਕੋ ਨਾਥ ਧਰੂ ਬਾਰਕ, ਹਰ ਸਿਮਰਤ ਅਮਰੇ ਅਟਾਰੇ। ਕਹਿੰਦੇ ਮਾਂ ਨੂੰ ਪੰਜ ਪਰਕਰਮਾ ਕੀਤੀਆਂ, ਚਾਰ ਕਹਿ ਲਓ, ਚਾਰ ਪਰਕਰਮਾ ਕਰੀਆਂ ਮਾਂ ਨੂੰ। ਤੇ ਮਾਂ ਨੂੰ ਪਰਕਰਮਾ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਤੁਰ ਪਿਆ ਧਰੂ ਬਾਰਕਾ, ਤੁਰਿਆ ਜਾਂਦਾ ਕਿੱਧਰ ਨੂੰ? ਮਨ ਹੋ ਕੇ ਤਾਂ ਬੈਰਾਗੀ ਤੁਰ ਚੱਲਿਆ ਵੇ ਜੋਗ ਦੇ ਕਮਾਣ ਵਾਸਤੇ। ਮਨ ਹੋ ਕੇ ਬੈਰਾਗੀ ਤੁਰ ਹੋ ਜੋਗ ਦੇ ਕਮਾਣ ਵਾਸਤੇ।
ਮਨ ਹੋ ਕੇ ਬੈਰਾਗੀ ਤੁਰ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਤੁਰ ਚੱਲਿਆ ਜੋਗ ਦੇ ਕਮਾਉਣ ਵਾਸਤੇ।
ਮਨ ਹੋ
ਬੈਰਾਗੀ ਤੁਰ ਚੱਲਿਆ ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਬੈਰਾਗੀ ਤੁਰ ਚੱਲਿਆ ਜੋਗ ਦੇ ਕਮਾਉਣ ਵਾਸਤੇ।
ਮਨ ਬੈਰਾਗੀ ਹੋਏ ਅਤੀਤਾ। ਹੁਣ ਧਰੂ ਬਾਰਕਾ ਮਾਂ ਨੂੰ ਚਾਰ ਪਰਕਰਮਾ ਕਰਕੇ ਜੰਗਲ ਨੂੰ ਤੁਰ ਪਿਆ। ਛੋਟੇ ਛੋਟੇ ਪੈਰ ਨੇ, ਕਿਤੇ ਡਿੱਗ ਪੈਂਦਾ, ਕਿਉਂਕਿ ਬੱਚਾ ਪੰਜ ਸਾਲ ਦੇ ਨੂੰ ਕਿੱਡੀ ਕੁ ਸੋਝੀ ਹੁੰਦੀ ਹੈ। ਕਿਤੇ ਡਿੱਗ ਪੈਂਦਾ, ਫਿਰ ਉੱਠ ਖੜ ਦਿੰਦਾ, ਫਿਰ ਤੁਰ ਪੈਂਦਾ। ਦਿਨ ਚੜ੍ਹਿਆ, ਮਾਂ ਉੱਠੀ, ਦੇਖਿਆ ਉਹ ਮੇਰਾ ਪੁੱਤਰ ਤਾਂ ਹੈ ਨਹੀਂ। ਬਾਹਰ ਗਈ, ਭੱਜੀ ਫਿਰਦੀ ਹੈ, ਬਾਹਰ ਦੇਖਦੀ ਹੈ ਮੇਰਾ ਪੁੱਤਰ ਕਿੱਧਰ ਗਿਆ। ਰੋਂਦੀ ਹੈ ਮਾਂ। ਰਾਜੇ ਉਤਾਨ ਪਾਤ ਦੇ ਮਹਿਲਾਂ ਕੋਲ ਜਾ ਕੇ ਉੱਚੀ ਉੱਚੀ ਰੋਣ ਲੱਗ ਪਈ ਰਾਣੀ। ਉਹ ਰਾਜਿਆ, ਉਹ ਇੱਕ ਪੁੱਤਰ ਸੀ, ਉਹ ਵੀ ਨਹੀਂ ਜਰਿਆ ਗਿਆ, ਰਾਜ ਭਾਗ ਵਿੱਚੋਂ ਕੱਢ ਦਿੱਤਾ, ਤੈਨੂੰ ਮਾੜੀ ਮੋਟੀ ਤਾਂ ਸੰਗ ਆਉਣੀ ਚਾਹੀਦੀ ਹੈ, ਇੱਕੋ ਹੀ ਪੁੱਤਰ ਸੀ।
ਤੇ ਜਦੋਂ ਉਸ ਰਾਣੀ ਨੇ ਜਾ ਕੇ ਅੱਖਾਂ ਤੋਂ ਅੰਨੀ ਹੋ ਗਈ ਰੋਂਦੀ ਰੋਂਦੀ, ਤੇ ਜਾ ਕੇ ਮਹਿਲ ਨਾਲ ਟੱਕਰ ਮਾਰੀ। ਤੇ ਫਕੀਰ ਰੱਬ ਦੇ ਕੀ ਕਹਿੰਦੇ ਨੇ? ਰਾਣੀ ਟੱਕਰਾਂ ਮਹਿਲ ਨਾ ਮਾਰੇ ਪੁੱਤਰਾਂ ਦੀ ਮਮਤਾ ਬੁਰੀ। ਪਿਆਰ ਵਿੱਚ ਆ ਕੇ ਮਲਵਈ ਧਾਰਨਾ ਪੜ੍ਹਦੇ ਰੱਬ ਦੇ ਫਕੀਰੋ ਕੀ ਕਹਿੰਦੇ ਜੀ? ਰਾਣੀ ਤਾਂ ਟੱਕਰਾਂ ਮਹਿਲ ਨਾਲ ਮਾਰੇ ਵਈ ਪੁੱਤਰਾਂ ਦੀ,
ਮਮਤਾ ਬੁਰੀ।
ਰਾਣੀ ਟੱਕਰਾਂ ਮਹਿਲ ਨਾਲ ਮਾਰੇ
ਪੁੱਤਰਾਂ ਦੀ ਮਮਤਾ ਬੁਰੀ। ਰਾਣੀ ਟੱਕਰਾਂ ਮਹਿਲ ਨਾਲ ਮਾਰੇ ਪੁੱਤਰਾਂ ਦੀ ਮਮਤਾ ਬੁਰੀ। ਰਾਣੀ ਟੱਕਰਾਂ ਮਹਿਲ ਨਾਲ ਮਾਰੇ ਪੁੱਤਰਾਂ ਦੀ ਮਮਤਾ ਬੁਰੀ।
ਬਸ ਉਸ ਪੁੱਤਰ ਦੇ ਵਿਜੋਗ ਵਿੱਚ ਰਾਣੀ ਦੇ ਉਹਨਾਂ ਅੱਖਾਂ ਦੀ ਲਾਈਟ ਵੀ ਚਲੀ ਗਈ। ਤੇ ਮਹਾਰਾਜ ਪਿਆਰ ਵਿੱਚ ਆ ਕੇ ਲਿਖਦੇ ਨੇ ਬਾਬਾ ਫਰੀਦ ਜੀ, ਕਹਿੰਦੇ ਉਹ ਮਾਂ ਸੁਆਣੀ, ਇੰਨੀ ਸਿਆਣੀ ਮਾਂ, ਸੁਆਣੀ ਹਾਂ ਮੈਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਪਿਆਰ ਦੇ ਵਿੱਚ ਆਖੀ ਵਾਰਤਾ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ ਤੇ ਅੱਜ ਰੱਬ ਦੇ ਫਕੀਰ ਪੜ੍ਹ ਪੜ੍ਹ ਕੇ ਸੁਣਾਉਂਦੇ ਨੇ। ਇੱਥੋਂ ਹੀ ਸ਼ੁਰੂ ਕਰਾਂਗੇ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਅਵਧੂਤਾ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ ਏ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ,
ਕਰਤਾ ਤੇਰਾ ਸਭ ਕਿਛ ਹੈ ਜਿ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਸੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਮਨ ਵਸਾ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸੱਚਾ ਦਾਰੋ।
ਨਾਮ ਆਧਾਰ ਮੇਰਾ ਜਿਨ ਭੁੱਖਾਂ ਆਪ ਗਵਾਰੀਆਂ।
ਕਰ ਜਾ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਆਪ ਗਵਾਨ ਜਿਦਾ ਗੁਰ ਟਹੋ ਜਿਸ ਦੀਆਂ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਆਧਾਰੋ ਵਾਜੇ ਪੰਜ।
ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਖਰਚ ਬਾਕਾ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੈ।
ਅਨੰਦ ਸੁਨੋ ਬੜ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਰਸਤੇ ਪੂਰੇ ਗੁਰ ਤੇ ਜਾਣੀ।
ਸੰਤੇ ਪ੍ਰੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।